ਆਪਾਂ ਡੇਰਾ ਬਾਬਾ ਨਾਨਕ ਘੱਟੋ ਘੱਟ 30,000 ਵੋਟਾਂ ਨਾਲ ਜਿੱਤਾਂਗੇ, ਭਾਵੇਂ ਜੋ ਮਰਜ਼ੀ।
ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।
ਪੰਜਾਬ ਦੇ ਲੋਕਾਂ ਨੇ 22 ਦੀ ਇਲੈਕਸ਼ਨ ਦੇ ਵਿੱਚ ਬਾਦਲ ਕੇ, ਕੈਪਟਨ ਕੇ, ਸਿੱਧੂ ਕੇ, ਭੱਠਲ ਕੇ, ਚੰਨੀ ਕੇ ਧੋ ਕੇ ਰੱਖਤੇ। ਆ ਜਿਹੜੀ ਇਲੈਕਸ਼ਨ ਆ ਮਾਝੇ ਦੀ ਧਰਤੀ ਦੇ ਉੱਤੋਂ ਰੰਧਾਵੇ, ਬਾਜਵੇ, ਕੈਰੋਂ ਵਾਲੇ, ਮਜੀਠੀਏ ਧੋ ਕੇ ਰੱਖ ਦਿਆਂਗੇ। ਤੁਸੀਂ ਦੇਖਿਓ ਕੀ ਬਣਦਾ।
ਸਰਦਾਰ ਗੁਰਦੀਪ ਸਿੰਘ ਜੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਸ਼ੈਰੀ ਕਿੱਥੇ ਗੱਲ ਸੀ? ਬਦਲਾ ਲੈਣਾ।
ਇਹ ਵੀ ਇੱਕ ਕਿਲਾ ਢਾਉਣ ਵਾਲੀ ਗੱਲ ਹੋਣੀ ਹੈ। ਢਾਲੋਗੇ? ਪੱਕੀ ਗੱਲ ਹੈ? ਹੰਕਾਰ ਤੋੜ ਦੋਗੇ? ਆਮ ਆਦਮੀ ਪਾਰਟੀ, ਇਨਕਲਾਬ।
ਪਾਰਟੀ ਦੇ ਵਰਕਰ ਨੂੰ ਟਿਕਟ ਦਿਆਂਗੇ ਸਰ, ਘੁੰਮੇ ਦਾ ਪਾਰਟੀ ਦੇ ਵਰਕਰ ਨੂੰ ਟਿਕਟ ਦਿਆਂਗੇ।
ਸਰਦਾਰ ਗੁਰਦੀਪ ਸਿੰਘ ਜੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਵਾ, ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਬੰਦਾ ਆਉਣਾ। ਜਿਹੜੀਆਂ ਅਫਵਾਹਾਂ ਸੀਗੀਆਂ, ਬਿਲਕੁਲ ਉਹਨਾਂ ਕਲੀਅਰ ਕਰ ਦਿੱਤੀ ਅੱਜ ਅਫਵਾਹ।
ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ।
ਲੋਕ ਸਭਾ ਹਲਕਾ ਗੁਰਦਾਸਪੁਰ ਤੇ ਅੰਮ੍ਰਿਤਸਰ ਸਾਰੇ ਮਾਝੇ ਤੋਂ ਸਭ ਤੋਂ ਵੱਧ ਵੋਟ ਆਮ ਆਦਮੀ ਪਾਰਟੀ ਨੂੰ 44,000 ਡੇਰਾ ਬਾਬਾ ਨਾਨਕ ਚੋਂ ਮਿਲੀ ਆ। ਇਸ ਕਰਕੇ ਜਿਨ੍ਹਾਂ ਨੇ 44,000 ਵੋਟ ਪਾਈ ਹੈ, ਜ਼ਿਮਨੀ ਚੋਣ 'ਚ ਕੋਈ ਨਵਾਂ ਹੀ ਕਰਕੇ ਵਿਚਾਰ। ਜਦੋਂ ਲੋਹੇ ਨਾਲ ਲੋਹਾ ਖਹਿੰਦਾ, ਅੱਗ ਨਿਕਲਦੀ ਹੈ, ਤੇ ਜਦੋਂ ਅੱਗ ਨਿਕਲਦੀ ਫਿਰ ਪਤਾ ਲੱਗਣਾ ਕੀ ਬਣਨਾ।
ਸਰਦਾਰ ਗੁਰਦੀਪ ਸਿੰਘ ਜੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
50 ਸਾਲ ਕਾਂਗਰਸ ਨੇ, ਅਕਾਲੀਆਂ ਨੇ ਕੀ ਕੀਤਾ, ਉਹਦਾ ਹਿਸਾਬ ਲਵਾਂਗੇ। 2.5 ਸਾਲ ਦੇ ਵਿੱਚ ਅਸਾਂ ਕੀ ਕੀਤਾ, ਉਹਦਾ ਹਿਸਾਬ ਦਵਾਂਗੇ। ਇੱਥੇ ਦਿਆਂਗੇ ਡੇਰੇ ਬਾਬੇ ਨਾਨਕ ਦੇ ਵਿੱਚ। ਪੁੱਛਾਂਗੇ ਰੰਧਾਵਾ ਸਾਹਿਬ ਨੂੰ, ਪੁੱਛਾਂਗੇ, ਪੁੱਛਾਂਗੇ ਰੰਧਾਵਾ ਸਾਹਿਬ ਨੂੰ ਕਿ 50 ਸਾਲ ਦਾ ਰਿਪੋਰਟ ਕਾਰਡ ਦਿਓ। ਤੁਸੀਂ ਡਿਪਟੀ ਮੁੱਖ ਮੰਤਰੀ ਰਹੇ ਹੋ, ਤੁਹਾਡੇ ਪਿਤਾ ਜੀ ਪੰਜਾਬ ਦੇ ਮੰਤਰੀ ਰਹੇ, ਤੁਸੀਂ ਮੰਤਰੀ ਰਹੇ ਹੋ, ਕਈ ਕਈ ਸਰਕਾਰਾਂ ਦੇ ਵਿੱਚ ਰਹੇ ਹੋ। ਸਰ, ਤੁਸੀਂ 50 ਸਾਲ ਦਾ ਰਿਪੋਰਟ ਕਾਰਡ ਦਿਓ, ਅਸੀਂ 2.5 ਸਾਲ ਦਾ ਰਿਪੋਰਟ ਕਾਰਡ ਲੈ ਕੇ ਡੇਰੇ ਬਾਬੇ ਦੇ, ਡੇਰਾ ਬਾਬਾ ਨਾਨਕ ਦੇ ਹਰ ਘਰ ਵਿੱਚ ਜਾਵਾਂਗੇ, ਕਹਾਂਗੇ ਕਿ ਜੇ ਭਗਵੰਤ ਮਾਨ ਨੇ 2.5 ਸਾਲ ਕੰਮ ਕੀਤਾ ਤੇ ਵੋਟ ਦਿਓ, ਨਹੀਂ ਤੇ ਨਾ ਦਿਓ, ਕੋਈ ਚੱਕਰ ਨਹੀਂ। ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਪੂਰੀਆਂ ਕੀਤੀਆਂ। ਸਾਡੀਆਂ ਇੱਕ ਦੋ ਗਰੰਟੀਆਂ ਰਹਿ ਗਈਆਂ, ਉਹ ਵੀ ਪੂਰੀਆਂ ਕਰਾਂਗੇ। ਅਜੇ ਤੇ 2.5 ਸਾਲ, 2.75 ਸਾਲ ਬਾਕੀ ਹੈ, ਹਰ ਚੀਜ਼ ਪੂਰੀ ਕਰਾਂਗੇ। ਇੰਨਾ ਵੀ ਝੂਠ ਨਹੀਂ ਮਾਰਾਂਗੇ। ਇਹਨਾਂ ਨੂੰ ਪੁੱਛਾਂਗੇ, ਇੱਕ ਪਾਸੇ ਸੁੱਖੀ ਰੰਧਾਵੇ ਕੋਲੋਂ ਹਿਸਾਬ ਲਵਾਂਗੇ, ਇੱਕ ਪਾਸੇ ਆਪਣਾ ਹਿਸਾਬ ਦਾਂਗੇ। ਤੇਰੇ ਸਾਹਮਣੇ ਖੜਾ ਕੁਲਦੀਪ ਧਾਲੀਵਾਲ, ਜਿਹਨੇ 11,000 ਏਕੜ ਜ਼ਮੀਨ ਛਡਾਈ ਹੈ ਤੈਨੂੰ ਤੇਰਾ।
ਤੈਨੂੰ ਤੇਰਾ ਹਿਸਾਬ ਦਾਂਗੇ ਕਿ ਤੇਰੇ ਬੰਦਿਆਂ ਨੇ ਲੋਕਾਂ ਦੀਆਂ ਕਿੰਨੀਆਂ ਜ਼ਮੀਨਾਂ ਮੱਲੀਆਂ। ਸਰ, ਤੁਸੀਂ ਲੁੱਟ ਕੇ ਖਾ ਗਏ ਪੰਜਾਬ ਨੂੰ। ਫਿਰ ਬਾਰ-ਬਾਰ ਲੋਕਾਂ ਕੋਲ ਵੋਟਾਂ ਮੰਗਣ ਆਉਂਦੇ ਆ, ਲੋਕਾਂ ਲਈ ਕੀਤਾ ਕੀ ਹੈ? ਅਸੀਂ ਜਾਂਦੇ ਹਾਂ। ਹੁਣੇ ਗਏ, ਅੱਜ ਸ਼ਾਮੀ ਹੋ ਕੇ ਆਏ ਤੁਹਾਡੇ ਐਸੇ ਪਿੰਡ 'ਚ ਹੋ ਕੇ ਆਏ, ਅਮਰੀਕਾ ਦਾ ਨੌਜਵਾਨ ਗੁਜ਼ਰ ਗਿਆ। ਜੇ 75 ਸਾਲ ਇਹ ਸਰਕਾਰਾਂ ਚੰਗਾ ਕੰਮ ਕਰਦੀਆਂ ਤੇ ਸਰ, ਸਾਡੇ ਮੁੰਡੇ ਸਮੁੰਦਰ ਲੰਘ ਕੇ, ਮੈਕਸੀਕੋ ਦਾ ਬਾਰਡਰ ਲੰਘ ਕੇ ਬਾਹਰ ਕਿਉਂ ਜਾਂਦੇ? ਸਾਡਾ ਪ੍ਰਵਾਸ ਕਿਉਂ ਹੁੰਦਾ? ਅੱਜ ਮਾਨ ਸਾਹਿਬ ਸਰਕਾਰੀ ਨੌਕਰੀਆਂ ਦੇ ਰਹੇ, ਅੱਜ ਮਾਨ ਸਾਹਿਬ ਪ੍ਰਾਈਵੇਟ ਸੈਕਟਰ ਇੰਡਸਟਰੀ ਨੂੰ ਲੈ ਕੇ ਆ ਰਹੇ ਆ। ਅੱਜ ਮਾਨ ਸਾਹਿਬ ਫਸਲਾਂ ਦੇ ਸਹੀ ਭਾਅ ਦੇ ਰਹੇ ਆ, ਖੇਤੀਬਾੜੀ ਨੂੰ ਮਜ਼ਬੂਤ ਕਰ ਰਹੇ ਆ ਕਿ ਜੇ ਖੇਤੀਬਾੜੀ ਮਜ਼ਬੂਤ ਹੋ ਜਾਏ ਤੇ ਸਾਡੇ ਬੱਚੇ ਕਿਤੇ ਬਾਹਰ ਨਹੀਂ ਜਾਣਗੇ। ਪਾਰਟੀ ਜਿਹਨੂੰ ਟਿਕਟ ਦਊਗੀ, ਆਪਾਂ ਉਸ ਬੰਦੇ ਨੂੰ ਜਿਤਾ ਕੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਝੋਲੀ 'ਚ ਪਾਉਣਾ। ਜਿਹਨੂੰ ਵੀ ਟਿਕਟ ਦਊਗੀ ਪਾਰਟੀ ਆਪਣਾ ਸਰਵੇ ਕਰਕੇ।
ਬੋਲੇ ਸੋ ਨਿਹਾਲ।
ਔਰ ਦਊਗੀ, ਐਵੇਂ ਪਤਾ ਨਹੀਂ ਕਿਹੜਾ ਅਫਵਾਹਾਂ ਜਿਹੀਆਂ ਫੈਲਾ ਦਿੰਦਾ ਇੱਧਰ ਉੱਧਰ ਦੀਆਂ। ਪਾਰਟੀ ਦੇ ਵਰਕਰ ਨੂੰ ਟਿਕਟ ਦਿਆਂਗੇ ਸਰ, ਘੁੰਮੇ ਦਾ ਪਾਰਟੀ ਦੇ ਵਰਕਰ ਨੂੰ ਟਿਕਟ ਦਿਆਂਗੇ। ਪਾਰਟੀ ਆਪਣੇ ਸਰਵੇ ਕਰਾਊਗੀ, ਸੀਐਮ ਸਾਹਿਬ ਆਪਣੇ ਸਰਵੇ ਕਰਾਉਣਗੇ, ਪਾਰਟੀ ਆਪਣੇ ਸਰਵੇ ਕਰੂਗੀ, ਪਾਰਟੀ ਦੇ ਵਿੱਚੋਂ ਟਿਕਟ ਦਿਆਂਗੇ, ਪਾਰਟੀ ਦਾ ਬੰਦਾ ਹੀ ਜਿੱਤੂਗਾ। ਕਿਸੇ ਅਫਵਾਹਾਂ 'ਚ ਨਹੀਂ ਆਉਣਾ, ਕਿਸੇ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਸੁਣਨੀਆਂ। ਅਸੀਂ ਹੁਣੇ ਜਿੱਤ ਕੇ ਆਏ ਹਾਂ ਜਲੰਧਰ ਦੇ ਵਿੱਚ, 37,000 ਦੀ ਲੀਡ ਲੈ ਕੇ ਆਏ ਹਾਂ। ਔਰ ਇੱਥੇ ਵੀ ਨੋਟ ਕਰ ਲਿਓ, ਐਵੇਂ ਨਾ ਡਰਿਓ ਡੁਰਿਓ। ਆਪਾਂ ਘੱਟੋ ਘੱਟ ਸ਼ੈਰੀ ਕਿੱਥੇ ਗੱਲ ਸੀ ਬਦਲਾ ਲੈਣਾ, ਇੱਥੇ ਬਦਲਾ ਲੈਣਾ। ਆਪਾਂ ਡੇਰਾ ਬਾਬਾ ਨਾਨਕ ਘੱਟੋ ਘੱਟ 30,000 ਵੋਟਾਂ ਨਾਲ ਜਿੱਤਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਬੋਲੇ ਸੋ ਨਿਹਾਲ।
ਤੁਹਾਨੂੰ ਜਿੱਤ ਕੇ ਦਵਾਂਗੇ। ਸਾਡੇ ਦੇਸੀ ਇੰਜਣ ਆ, ਇੱਕ ਦਾ ਸਟਾਰਟ ਕਰਨ ਦੀ ਦੇਰ ਆ। ਮਾਨ ਸਾਹਿਬ ਇੱਕ ਦਾ ਸਟਾਰਟ ਕਰ ਦਿੰਦੇ ਆ, ਫਿਰ ਸਾਡੀਆਂ ਤੁਸੀਂ ਚੱਲਣੀਆਂ ਦੇਖਿਓ ਆਪਣੇ ਹਲਕੇ ਦੇ ਵਿੱਚ ਕਿੱਦਾਂ ਚੱਲਦੇ। ਇੱਥੇ ਤੁਸੀਂ ਦੇਖਿਓ ਤੁਹਾਡੇ ਆ ਪਰਿਵਾਰ ਕੀ ਕਰਦੇ ਆ, ਕਹਿਣਾ ਤੁਸੀਂ ਚਾਹੀਦਾ ਮੈਨੂੰ। ਇਹ ਖਤਮ ਕਿੱਦਾਂ ਹੋਣ ਲੱਗੇ? ਇਹ ਸੌਦੇਬਾਜ਼ੀਆਂ ਕੀ ਕਰਦੇ ਸੀ? ਡੇਰੇ 'ਚ ਕਾਂਗਰਸ ਨੂੰ ਵੋਟਾਂ, ਫਤਿਹਗੜ੍ਹ ਚੂੜੀਆਂ 'ਚ ਅਕਾਲੀ ਦਲ ਨੂੰ ਵੋਟਾਂ, ਕਾਦੀਆਂ 'ਚ ਕਿਸੇ ਹੋਰ ਨੂੰ ਵੋਟਾਂ। ਇਹ ਜਿਹੜੇ ਕਾਂਗਰਸੀ ਬਣੇ, ਇਹਨਾਂ ਨੂੰ ਪੁੱਛੋ ਕਦੀ ਆਪ ਵੋਟ ਪਾਈ ਕਾਂਗਰਸ? ਇਹ ਨਹੀਂ ਪਾਉਂਦੇ। ਹਰ ਇਲੈਕਸ਼ਨ ਸੌਦੇ ਕਰ ਲੈਂਦੇ ਆ ਜੀ, ਇੱਥੇ ਰਵੀ ਕਰਨ ਨੂੰ ਪਾ ਦਿਓ, ਇੱਥੇ ਫਲਾਣੇ ਨੂੰ ਪਾ ਦਿਓ, ਢੀਂਗਰੇ ਨੂੰ ਪਾ ਦਿਓ। ਆਪਾਂ ਨਹੀਂ ਕਰਨਾ, ਆਪਾਂ ਪੰਜਾਬ ਬਦਲਣਾ ਹੈ, ਆਪਾਂ ਲੜਾਈਆਂ ਲੜਨੀਆਂ ਹੈ।
ਆਪਾਂ ਲੜਾਈ ਲੜਦੇ ਆ। ਸੋਚਦੇ ਤੁਸੀਂ ਉਹ ਮੁੰਡਾ ਕੱਲ ਦਾ sherykalsi, ਸੋਚਦੇ ਸੁੱਖੀ ਰੰਧਾਵੇ ਨਾਲ ਲੜੂਗਾ? ਮੇਰੇ ਖਿਲਾਫ ਜਿਹੜਾ ਉਮੀਦਵਾਰ ਸੀ ਅਮਰੀਕਾ ਤੋਂ ਲਿਆਂਦਾ ਬੀਜੇਪੀ ਨੇ, 35 ਕਰੋੜ ਰੁਪਈਆ ਲਾਇਆ ਸੰਧੂ ਨੇ, ਕਹਿੰਦੇ ਜੀ ਬੜਾ ਵੱਡਾ ਉਮੀਦਵਾਰ ਹੈ, ਤੀਜੇ ਨੰਬਰ ਤੇ ਧੱਕ ਕੇ ਰੱਖਤਾ ਸੀ। ਸਾਡੇ ਇੱਕ ਦੋ ਐਮਐਲਏ ਕੰਮ ਕਰਨ 'ਚ ਗਲਤੀ ਕਰ ਗਏ, ਨਹੀਂ ਤੇ ਅਸੀਂ ਜਿੱਤ ਕੇ ਸੀਟ ਦਿੱਲੀ ਹੋਣਾ ਸੀ ਉਹਨੂੰ। ਪਰ ਕੋਈ ਗੱਲ ਨਹੀਂ, ਲੜਾਈ ਲੜੇ, 2,15,000 ਵੋਟ ਲਈ ਹੈ, ਇਮਾਨਦਾਰੀ ਨਾਲ ਲੜਾਈ ਲੜਦੇ। ਸੋ ਮੇਰੀ ਸਭ ਨੂੰ ਬੇਨਤੀ ਹੈ, ਆਪਾਂ ਇਮਾਨਦਾਰੀ ਦੇ ਨਾਲ ਜਿਹਨੂੰ ਵੀ ਪਾਰਟੀ ਨੇ ਟਿਕਟ ਦੇ ਦਿੱਤੀ, ਪਾਰਟੀ ਦੇ ਜਿਹੜੇ ਵਰਕਰ ਨੂੰ ਟਿਕਟ ਮਿਲ ਗਈ, ਸਰ ਆਪਾਂ ਸਭ ਨੇ ਨਾਲ ਇਕੱਠਿਆ ਹੋ ਕੇ ਲੜਾਈ ਜਿਹੜੀ ਲੜਨੀ ਹੈ। ਤੁਹਾਡੇ ਕੋਲ ਰੋਜ਼ ਹੀ ਆਇਆ ਕਰਾਂਗੇ, ਰੋਜ਼ ਹੀ ਬੈਠਿਆ ਕਰਾਂਗੇ। ਪੰਜਾਬ ਦੇ ਲੋਕਾਂ ਨੇ 22 ਦੀ ਇਲੈਕਸ਼ਨ ਦੇ ਵਿੱਚ ਬਾਦਲ ਕੇ, ਕੈਪਟਨ ਕੇ, ਸਿੱਧੂ ਕੇ, ਭੱਠਲ ਕੇ, ਚੰਨੀ ਕੇ ਧੋ ਕੇ ਰੱਖਤੇ। ਆ ਜਿਹੜੀ ਇਲੈਕਸ਼ਨ ਆ ਮਾਝੇ ਦੀ ਧਰਤੀ ਦੇ ਉੱਤੋਂ ਰੰਧਾਵੇ, ਬਾਜਵੇ, ਕੈਰੋਂ ਵਾਲੇ, ਮਜੀਠੀਏ ਧੋ ਕੇ ਰੱਖ ਦਿਆਂਗੇ। ਤੁਸੀਂ ਦੇਖਿਓ ਕੀ ਬਣਦਾ। ਸਾਡੀਆਂ ਲੜਾਈਆਂ ਲੜਨੀਆਂ, ਵੇਖਿਓ ਤੁਸੀਂ ਕੀ ਬਣਦੀ। ਨਾ ਲੋਕਾਂ ਨੇ ਗੰਦ ਪਾਇਆ, ਇਹ ਕਹਿੰਦੇ ਮਾਝੇ ਦੇ ਅਸੀਂ ਮਾਲਕ ਆ। ਇਹਨਾਂ ਨੂੰ ਦੱਸਦੇ ਆ ਕਿ ਮਾਝੇ ਦੇ ਆਮ ਲੋਕ ਵੀ ਉੱਠ ਪਏ ਆ, ਮਾਝੇ ਦੇ ਆਮ ਬੰਦੇ, ਆਮ ਘਰਾਂ ਦੇ ਮੁੰਡੇ ਵੀ ਉੱਠ ਪਏ ਆ, ਮਾਝੇ ਦਾ ਕਿਸਾਨ ਉੱਠ ਪਿਆ। ਆਪਾਂ ਲੜਾਈ ਲੜਾਂਗੇ, ਤੁਸੀਂ ਵੇਖਿਓ ਕੀ ਬਣਦਾ।
ਹੁਣ ਤਗੜੇ ਹੋ ਜਾਓ, ਤਿਆਰੀਆਂ ਕਰ ਲਓ, ਸਰਕਾਰ ਤੁਹਾਡੀ ਹੈਗੀ ਹੈ, ਮੌਕਾ ਤੁਹਾਨੂੰ ਫਿਰ ਮਿਲਿਆ ਜੇ। ਪਿੰਡ ਪਿੰਡ ਘਰ ਘਰ ਵੜ ਜਾਓ। ਜਿਹੜੇ ਬੂਥ ਹਾਰੇ ਆ ਉਹ ਆਪਣੇ ਆਪ ਬਹਿ ਕੇ ਉਹ ਪਰਖੋ ਵੀ ਅਸੀਂ ਹਾਰੇ ਕਿਉਂ ਆ, ਤੇ ਜਿਹੜੇ ਜਿੱਤੇ ਆ ਉਹ ਵੇਸਲੇ ਨਾ ਹੋ ਜਾਇਓ ਵੀ ਅਸੀਂ ਪਹਿਲਾਂ ਵੀ ਜਿੱਤ ਗਏ ਤੇ ਹੁਣ ਫਿਰ ਜਿੱਤ ਜਾਂਗੇ। ਜਿਹੜੇ ਜਿੱਤੇ ਆ ਉਹ ਦੂਣੀ ਮਿਹਨਤ ਕਰਿਓ, ਜਿਹੜੇ ਹਾਰੇ ਆ ਉਹ ਚੋਣੀ ਮਿਹਨਤ ਕਰਿਓ। ਮੈਂ ਤੁਹਾਨੂੰ ਦੱਸ ਦਿਆਂ, ਤਿਆਰ ਹੋ? ਪੱਕੀ ਗੱਲ ਹੈ? ਤੁਸੀਂ ਅੱਗੇ ਵੀ ਗੋਡੀਆਂ ਲਵਾਈਆਂ ਸੀ, ਹੰਕਾਰ ਬੜਾ ਹੈ, ਬੜਾ ਬੜਾ ਹੰਕਾਰ ਲਈ ਫਿਰਦੇ ਨੇ ਲੀਡਰ, ਕਹਿੰਦੇ ਮੋਢੇ ਤੇ ਮੱਖੀ ਨਹੀਂ ਬਹਿਣ ਦਿੰਦੇ, ਅਸੀਂ ਆਹ ਕਰ ਦਾਂਗੇ, ਅਸੀਂ ਜੇ ਕਰ ਦਾਂਗੇ। ਮੈਂ ਕਹਿੰਦਾ ਉਸ ਸੱਚੇ ਪਾਤਸ਼ਾਹ ਦੀ ਰਜ਼ਾ 'ਚ ਰਿਹਾ ਕਰੋ, ਉਹਨੇ ਤਗੜੇ ਤਗੜੇ ਹੰਕਾਰ ਤੋੜ ਕੇ ਰੱਖ ਦਿੱਤੇ ਆ, ਫਿਰ ਇੱਥੇ ਕੀ ਚੀਜ਼ ਹੈ। 241 ਬੂਥ ਨੇ, ਆਪੋ ਆਪਣੀਆਂ ਜ਼ਿੰਮੇਵਾਰੀਆਂ ਫਿਕਸ ਕਰ ਲਓ, ਹਰ ਬੰਦੇ ਦੀ ਡਿਊਟੀ ਲੱਗੂਗੀ। ਜਿੱਥੇ ਤੁਹਾਨੂੰ ਲੱਗਦਾ ਹੈ sherykalsi ਦੀ ਲੋੜ ਹੈ, ਤੁਹਾਨੂੰ 24 ਘੰਟੇ ਹਾਜ਼ਰ ਨਜ਼ਰ ਆਊਗਾ। ਜਿੱਥੇ ਤੁਹਾਨੂੰ ਲੱਗਦਾ ਹੈ kuldeepsinghdhaliwal ਜੀ ਦੀ ਲੋੜ ਹੈ, ਉਹ ਵੀ 24 ਘੰਟੇ ਨਜ਼ਰ ਆਉਣਗੇ। ਸਮੁੱਚੀ ਟੀਮ ਇੱਥੇ ਹੈ, ਗੁਰਦੀਪ ਰੰਧਾਵਾ ਜੀ ਇੱਥੇ ਨੇ, ਚੇਅਰਮੈਨ ਸਾਹਿਬਾਨ ਇੱਥੇ ਨੇ, ਸਾਰੀ ਟੀਮ ਇੱਥੇ ਹੈ। ਜਿੱਥੇ ਤੁਹਾਨੂੰ ਜ਼ਰੂਰਤ ਲੱਗਦੀ ਹੈ ਵੀ ਇੱਥੇ ਸਾਡੇ ਨਾਲ ਖੜਨ ਦਾ ਸਮਾਂ ਹੈ, ਇਹ ਸਾਰੀ ਟੀਮ ਤੁਹਾਡੇ ਨਾਲ ਚਟਾਨ ਬਣ ਕੇ ਖੜੂਗੀ। ਇਹ ਮੇਰਾ ਵਾਅਦਾ ਜੇ ਤੁਹਾਡੇ ਨਾਲ, ਮੈਂ ਤੁਹਾਨੂੰ ਦੱਸ ਦਿਆਂ। ਡੇਰਾ ਬਾਬਾ ਨਾਨਕ ਵਾਲਿਓ, ਪਰਮਾਤਮਾ ਮੈਨੂੰ ਲੱਗਦਾ ਕੁਝ ਹੋਰ ਚਾਹੁੰਦਾ ਹੈ। ਹੁਣ ਤਗੜੇ ਹੋ ਕੇ ਹਿੰਮਤ ਸਾਨੂੰ ਮਾਰਨੀ ਪੈਣੀ ਹੈ। ਇਹ ਵੀ ਇੱਕ ਕਿਲਾ ਢਾਉਣ ਵਾਲੀ ਗੱਲ ਹੋਣੀ ਹੈ। ਢਾਲੋਗੇ? ਪੱਕੀ ਗੱਲ ਹੈ? ਹੰਕਾਰ ਤੋੜ ਦੋਗੇ? ਪੱਕੀ ਗੱਲ ਹੈ?
ਜਿੱਥੇ ਜਿਮਨੀ ਚੋਣ ਤੁਹਾਡੀ ਅਗਵਾਈ 'ਚ ਹੋਣੀ ਹੈ, ਉੱਥੋਂ ਇਹਨੇ ਲੋਕਾਂ ਨੇ ਇੰਨੀ ਵੱਡੀ ਲੀਡ ਤੇ ਜਿਮਨੀ ਚੋਣ ਜਿੱਤ ਕੇ ਦੇਣੀ ਹੈ। ਉਹਦੇ ਵਿੱਚ ਧਾਲੀਵਾਲ ਸਾਹਿਬ ਤੁਹਾਡਾ ਪਾਰਟੀ 'ਚ ਇੱਕ ਬੜਾ ਵੱਡਾ ਕੱਦ ਬਣਨਾ, ਜਿਹੜਾ ਬੜਾ ਵੱਡਾ ਕੱਦ ਬਣਨਾ। ਇਹ ਸਾਰਾ ਚਿਹਰਾ ਜਿਹੜਾ ਧਾਲੀਵਾਲ ਸਾਹਿਬ ਤੁਹਾਨੂੰ ਜਾਣਾ, ਤੁਹਾਨੂੰ ਜਾਣਾ। ਇਸ ਕਰਕੇ ਮੈਂ ਭਰਾਓ, ਆਪਾਂ 22 ਵਾਲੀ ਵੀ ਇਲੈਕਸ਼ਨ ਲੜੀ ਆ, ਉਦੋਂ ਬਾਅਦ 24 ਵਾਲੀ ਇਲੈਕਸ਼ਨ ਵੀ ਡੇਰਾ ਬਾਬਾ ਨਾਨਕ ਵਾਲਿਆ ਤੁਸੀਂ ਲੜੀ। 22 ਦੀ ਇਲੈਕਸ਼ਨ 'ਚ ਸਾਨੂੰ 31,000 ਵੋਟ ਪਈ। ਜਿਹੜੀ 24 ਵਾਲੀ ਇਲੈਕਸ਼ਨ ਆਈ ਮੈਂਬਰ ਆਫ ਪਾਰਲੀਮੈਂਟ ਸੀ, ਜਿਹਦੇ ਉਮੀਦਵਾਰ ਸੀਗੇ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਦੇ ਵਿੱਚ ਡੇਰਾ ਬਾਬਾ ਨਾਨਕ ਵਾਲਿਆ 44,000 ਵੋਟ ਆਮ ਆਦਮੀ ਪਾਰਟੀ ਨੂੰ ਪਾਈ, 44,000 ਵੋਟ। ਜਿੱਥੇ ਮੈਂ ਕਹਿੰਦਾ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਚੋਂ ਇੱਕ ਨੰਬਰ ਤੇ ਆਈ ਆ ਡੇਰਾ ਬਾਬਾ ਨਾਨਕ 44,000 ਵੋਟ। ਜੇ ਮੈਂ ਇਹ ਵੀ ਕਹਦਾ ਸਾਰੇ ਮਾਝੇ ਨਾਲੋਂ ਇੱਕ ਨੰਬਰ ਤੇ ਡੇਰਾ ਬਾਬਾ ਨਾਨਕ ਆਇਆ 44,000 ਵੋਟ ਪਾ ਕੇ। ਇੱਕ ਵੱਡੀ ਲੀਡ ਨਾਲ ਜਿਹੜਾ ਡੇਰਾ ਬਾਬਾ ਨਾਨਕ ਜਿਹੜਾ ਇਹ ਸੀਟ ਜਿੱਤ ਕੇ ਸੀਐਮ ਮਾਨ ਸਾਹਿਬ ਦੀ ਝੋਲੀ 'ਚ ਡੇਰਾ ਬਾਬਾ ਨਾਨਕ ਵਾਲੇ ਪਾਉਣਗੇ। ਸਾਰੀ ਇਲੈਕਸ਼ਨ ਇਹ ਦੋ ਬੰਦਿਆਂ ਦੀ ਅਗਵਾਈ 'ਚ ਹੋਣੀ ਆ, ਕੈਬਨਿਟ ਮੰਤਰੀ ਧਾਲੀਵਾਲ ਸਾਹਿਬ, ਐਮਐਲਏ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ 'ਚ ਹੋਣੀ ਆ। ਇਹਨਾਂ ਦਾ ਹਰ ਹੁਕਮ ਆਪਾਂ ਨੂੰ ਸਿਰ ਮੱਥੇ, ਜਿਹੜਾ ਹੁਕਮ ਛੱਡਣਗੇ ਇਹਨਾਂ ਦੇ ਹੁਕਮ ਤੇ ਰਾਤ ਦਿਨ 24 ਘੰਟੇ ਪਹਿਰਾ ਤੁਸੀਂ ਡੇਰਾ ਬਾਬਾ ਨਾਨਕ ਵਾਲਿਓ ਦੇਣਾ ਹੈ।
ਡੇਰਾ ਬਾਬਾ ਨਾਨਕ ਦੇ ਵਿੱਚ ਜਿਮਨੀ ਚੋਣ ਪਤਾ ਨਹੀਂ ਕਿਹੜੇ ਟਾਈਮ ਤੇ ਚੋਣ ਕਮਿਸ਼ਨ ਦਾ ਅਧਿਕਾਰ ਖੇਤਰ ਹੈ, ਪਤਾ ਨਹੀਂ ਕਦੋਂ ਅਨਾਉਂਸ ਕਰ ਦੇਣ। ਪਾਰਟੀ ਨੇ 22 ਦੀ ਇਲੈਕਸ਼ਨ ਵੀ ਲੜੀ ਸੀ, 24 ਦੀ ਇਲੈਕਸ਼ਨ 'ਚ ਬਹੁਤ ਵੋਟ ਪਈ ਆ। ਅਸੀਂ ਆਮ ਆਦਮੀ ਪਾਰਟੀ ਦੇ ਅੱਜ ਸਾਰੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਆਪਣੀ ਸਮਝ ਲਓ ਕਿ ਚੋਣ ਮੁਹਿੰਮ ਸ਼ੁਰੂ ਕਰਤੀ ਹੈ ਔਰ ਅਸੀਂ ਇਹ ਸੀਟ ਜਿਹੜੀ ਵੱਡੀ ਲੀਡ ਨਾਲ ਜਿੱਤਾਂਗੇ, ਜਿੱਦਾਂ ਜਲੰਧਰ ਚੋਂ ਜਿੱਤ ਗਏ।
ਕੈਂਡੀਡੇਟ ਕਲੀਅਰ ਹੈ ਜੀ?
ਕੈਂਡੀਡੇਟ ਜਲਦੀ ਪਾਰਟੀ ਕਲੀਅਰ ਕਰ ਦੂਗੀ, ਪਾਰਟੀ ਸਰਵੇ ਕਰ ਰਹੀ।
ਜੀ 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 ਤੇ ਪਰ ਇੱਥੇ ਨਾ ਬੜੇ ਸ਼ੰਕੇ ਖੜੇ ਹੋ ਰਹੇ ਨੇ।
ਮੈਂ ਬੋਲਿਆ ਵੀ ਹੈ, ਕੈਂਡੀਡੇਟ ਪਾਰਟੀ 'ਚ ਹੋਊਗਾ। ਕੋਈ ਸ਼ੰਕਾ ਨਹੀਂਗਾ, ਕੋਈ ਸ਼ੰਕਾ ਨਹੀਂ, ਕੋਈ ਸ਼ੰਕਾ ਨਹੀਂ।
ਉਹ ਕਿਸੇ
ਪਾਰਟੀ ਨੇ ਪਾਰਟੀ ਚੋਂ ਹੀ ਟਿਕਟ ਦੇਣੀ ਹੈ ਔਰ ਪਾਰਟੀ ਆਪਣਾ ਸਰਵੇ ਕਰ ਰਹੀ। ਪਾਰਟੀ ਨੂੰ ਜਿਹੜਾ ਬੰਦਾ ਲੱਗਾ ਕਿ ਆ ਬੰਦਾ ਜਿੱਤ ਸਕਦਾ, ਉਹਨੂੰ ਅਸੀਂ ਟਿਕਟ ਦੇਵਾਂਗੇ। ਅਕਾਲੀ ਦਲ ਪੰਜਾਬ ਚੋਂ ਖਤਮ ਹੋ ਗਿਆ।
ਠੀਕ ਹੈ ਜੀ।
ਅਕਾਲੀ ਦਲ ਦੀ ਕਿਤੇ ਹੋਂਦ ਨਹੀਂ ਰਹੀ। ਜਿਹੜੇ ਅਕਾਲੀ ਦਲ ਨੂੰ 4-400 ਵੋਟ ਪੈਣ ਡਈ ਇੱਕ ਹਲਕੇ ਚੋਂ, ਉਹਨੂੰ ਤੁਸੀਂ ਅਕਾਲੀ ਦਲ ਸਮਝਦੇ ਹੋ?
ਜੀ ਜੀ
ਅਕਾਲੀ ਦਲ ਪੰਜਾਬ ਦੇ ਲੋਕਾਂ ਨੇ ਰੱਦ ਕਰਤਾ। ਜੋ ਕਹਿ ਕੇ ਆਏ ਸੀਗੇ ਅਸੀਂ ਉਹ ਬਹੁਤ ਸਾਰੇ ਮੁੱਦੇ ਹੱਲ ਕਰਤੇ, ਜਿਹੜੇ ਰਹਿੰਦੇ ਆ ਉਹ ਬਾਕੀ ਮੁੱਦੇ ਹੁਣ ਅਸੀਂ ਹੱਲ ਕਰ ਰਹੇ, ਕੋਈ ਚੱਕਰ ਨਹੀਂ।
ਨਸ਼ੇ ਦੇ ਉੱਤੇ ਧਾਲੀਵਾਲ ਸਾਹਿਬ, ਪਲੀਜ਼।
ਮੈਂ ਕਿਹਾ ਹਰ ਚੀਜ਼ ਮੈਂ ਕਿਹਾ ਸਰ ਜੀ, ਸਾਰੀ ਚੀਜ਼ ਮੈਂ ਤੁਹਾਨੂੰ ਕਿਹਾ
ਸੀਰੀਅਸਲੀ ਮੈਂ ਸਵਾਲ ਪੁੱਛ ਰਿਹਾ ਵੀ ਦੋ ਚੀਜ਼ਾਂ ਨੇ ਜਿਹਨੂੰ ਨਸ਼ੇ ਨੂੰ ਲੈ ਕੇ ਪਬਲਿਕ ਦੇ ਵਿੱਚ ਅਸੀਂ ਜਾਈਏ ਨਾ ਜੀ, ਤੇ ਮੀਡੀਆ ਦੇ ਸਾਹਮਣੇ ਬਹੁਤ ਚੀਕਾਂ ਮਾਰਦੇ, ਕੋਈ ਰਿਜ਼ਲਟ ਦੇ ਦਿਓ।
ਸਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜੀ ਜੀ
ਮੇਰਾ ਆਪਣਾ ਭਤੀਜਾ ਨਸ਼ੇ ਨਾਲ ਮਰਿਆ, ਸੁਣ ਲਓ।
ਜੀ
ਅਸੀਂ ਨਸ਼ੇ ਦੀ ਲੜਾਈ ਲੜਦੇ, ਕੀ ਉਹਦੀਆਂ ਪ੍ਰੋਬਲਮਾਂ ਨੇ, ਹੋਮ ਡਿਪਾਰਟਮੈਂਟ ਕੀ ਕਰ ਰਿਹਾ, ਅਸੀਂ ਕਰ ਰਿਹਾ, ਮੈਂ ਇੱਥੇ ਨਹੀਂ ਬੋਲ ਸਕਦਾ, ਪਰ ਤੁਹਾਨੂੰ ਪਤਾ ਸੀਐਮ ਸਾਹਿਬ ਨੇ ਕਿਹਾ 31 ਦਸੰਬਰ ਤੱਕ ਅਸੀਂ
ਜੀ। ਬੇਅਦਬੀ ਤੇ ਹੀ ਇਹ ਸਰਕਾਰ ਆਈ ਸੀ।
ਮੈਂ ਕਿਹਾ ਸਭ ਕੁਝ ਹੋਊਗਾ ਸਰ ਜੀ, ਜੋ ਕੁਝ ਕਿਹਾ ਅਸੀਂ ਅੱਧਿਓਂ ਜ਼ਿਆਦਾ ਪੂਰਾ ਕਰਤਾ, ਬਾਕੀ 2.5 ਸਾਲ ਪਏ ਯਾਰ, 2.75 ਸਾਲ ਪਏ, 2.75 ਸਾਲ।
ਬੇਅਦਬੀ ਤੇ ਹੀ ਸਰਕਾਰ ਆਈ ਸੀ। ਇਹ ਕੇਸ ਤੇ ਟਰਾਂਸਫਰ ਹੋ ਗਏ ਸਰ, ਕੇਸ ਹੀ ਟਰਾਂਸਫਰ ਹੋਏਗੀ।
ਮੈਂ ਕਿਹਾ ਜੀ ਸਭ ਕੁਝ ਹੱਲ ਕਰ ਦਿਆਂ, ਘਬਰਾਉਂਦੇ ਕਿਹੜੀ ਡੀਲ ਚੱਲਣ ਉਹ ਜਾਣਦੇ ਯਾਰ।
ਅੱਛਾ, ਰਵੀ ਰਵੀ ਤੇ ਮੁੱਛਾਂ ਨੂੰ ਤਾਂ ਦੇ ਰਿਹਾ, ਕੋਈ ਗਲਤ ਨਹੀਂ ਵੈਸੇ।
ਸਮਾਂ ਬੀਤਦਾ ਜਾਂਦਾ, ਤਜਰਬਾ ਵੀ ਵੱਧਦਾ ਜਾਂਦਾ ਹੈ ਤੇ ਜਾਂਚ ਵੀ ਜਿਹੜੀ ਆ ਉਹ ਵਧੀਆ ਢੰਗ ਨਾਲ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਕਹਿਣ ਦਾ ਭਾਵ ਹੈ ਵੀ ਇਹ ਇਲੈਕਸ਼ਨ ਆ ਜਿਹੜੀ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਬੜੀ ਵਧੀਆ ਢੰਗ ਨਾਲ ਲੜਾਂਗੇ ਆਪਾਂ ਔਰ ਜਿੱਤ ਕੇ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਉਹਨਾਂ ਦੀ ਝੋਲੀ 'ਚ ਇਹ ਸੀਟ ਪਾਵਾਂਗੇ ਜੀ। ਜਿਸ ਤਰ੍ਹਾਂ ਉਹ ਮੈਦਾਨ 'ਚ ਆਉਣਗੇ ਉਸੇ ਤਰੀਕੇ ਨਾਲ ਹੁਣ ਐਰਕੀ ਆਮ ਆਦਮੀ ਪਾਰਟੀ, ਕਹਿਣ ਦਾ ਭਾਵ ਹੈ ਵੀ ਉਸੇ ਤਰੀਕੇ ਨਾਲ ਤਿਆਰੀ ਨਾਲ ਕਰਕੇ ਮੈਦਾਨ ਦੇ ਵਿੱਚ ਉਤਰੂਗੀ ਜੀ।
ਮੈਨ ਪਾਵਰ ਦੀ ਜਗ੍ਹਾ ਮੈਨ ਪਾਵਰ, ਮਨੀ ਪਾਵਰ ਦੀ ਜਗ੍ਹਾ ਮਨੀ ਪਾਵਰ, ਮਸਲ ਪਾਵਰ ਦੀ ਜਗ੍ਹਾ।
ਨਹੀਂ, ਮਨੀ ਪਾਵਰ ਤੇ ਸਾਡੇ ਝਾੜੂ ਵਾਲਿਆਂ ਕੋਲ ਹੈ ਨਹੀਂ, ਠੀਕ ਆ, ਪਰ ਮੈਨ ਪਾਵਰ ਜਿਹੜੀ ਆ ਉਹ ਅੱਗੇ ਨਾਲੋਂ 3 ਗੁਣਾ ਵੱਧ ਲਾਵਾਂਗੇ। ਤੇ ਤੁਹਾਡੇ ਸਾਹਮਣੇ ਹੁਣ ਜਦੋਂ ਮੈਦਾਨ ਭਖਣਾ ਆਪੇ ਪਤਾ ਲੱਗ ਜੂ। ਰਿਕਾਰਡ ਜਿਹੜਾ ਆ ਡੇਰੇ ਹਲਕੇ ਦੇ ਲੋਕ ਬੈਠੇ ਨੇ, ਰਿਕਾਰਡ ਇਹਨਾਂ ਨੇ ਦੇਣਾ, ਠੀਕ ਹੈ, ਔਰ ਇਹ ਤਿਆਰ ਨੇ।
ਠੀਕ ਹੈ, ਕਿਉਂਕਿ ਬੇਸ਼ੱਕ
ਮੈਂ ਧੰਨਵਾਦ ਕਰਦਾ ਪਾਰਟੀ ਦਾ ਜਿਹਨੇ ਫਿਰ ਮੇਰੀ ਡਿਊਟੀ ਲਾਈ ਹੈ ਇੱਥੇ, ਔਰ ਮੈਂ ਇਸ ਆਪਣੀ ਡਿਊਟੀ ਨੂੰ ਪੂਰਾ ਮਨਦੇਹੀ ਨਾਲ ਨਿਭਾਊਂਗਾ ਜੀ।
ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਵਾ, ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਬੰਦਾ ਆਉਣਾ। ਜਿਹੜੀਆਂ ਅਫਵਾਹਾਂ ਸੀਗੀਆਂ ਬਿਲਕੁਲ ਉਹਨਾਂ ਕਲੀਅਰ ਕਰ ਦਿੱਤੀ ਅੱਜ ਅਫਵਾਹ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੀ ਕੋਈ ਬੰਦਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਜਿਹੜਾ ਵਾ ਉਮੀਦਵਾਰ ਜਿਹੜਾ ਵਾ ਉਹ ਡੇਰਾ ਬਾਬਾ ਨਾਨਕ ਚ। ਦੌਰਾ ਪੈ ਜਾਏਗਾ ਤਾਂ ਮੈਨੂੰ ਫੋਨ ਕਰ ਦੇਣਾ, ਸਾਡੇ ਕੋਲ ਇਲਾਜ ਵੀ ਹੈਗਾ ਦੌਰੇ ਦਾ, ਅਸੀਂ ਉਹਦਾ ਵੀ ਕਰਨ ਜਾਣਦੇ ਹਾਂ। ਇਸ ਕਰਕੇ ਇਹ ਲੋਕਾਂ ਦਾ ਉਤਸ਼ਾਹ ਵਾ। ਇੰਨੀ ਗਰਮੀ 'ਚ ਇੱਕ ਛੋਟਾ ਜਿਹਾ ਪ੍ਰੋਗਰਾਮ ਸੀਗਾ, ਆਪਾਂ ਅੰਦਰ ਪੈਲਸ 'ਚ ਰੱਖਿਆ ਵੀ ਚਲੋ 400-500-700 ਕੁਰਸੀ ਲਾਈ। ਜਦੋਂ ਆਪਾਂ ਆਣ ਕੇ ਦੇਖਿਆ ਕਿ ਸਾਰਾ ਬਾਹਰ ਹੀ ਇੱਕਦਮ ਸਾਰਾ ਸਿਸਟਮ ਚੇਂਜ ਕਰਕੇ ਬਾਹਰ ਲਿਆਂਦਾ। ਇਹ ਤੋਂ ਇੱਕ ਅੰਦਾਜ਼ਾ ਲਾਇਆ ਸਕਦਾ ਲੋਕਾਂ 'ਚ ਕਿੰਨਾ ਵੱਡਾ ਉਤਸ਼ਾਹ ਜਿਮਨੀ ਚੋਣ ਨੂੰ ਲੈ ਕੇ। ਤੇ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਹ ਜਿਮਨੀ ਚੋਣ ਇੱਕ ਬੜਾ ਕਿਸੇ ਕਿਸਮਤ ਨਾਲ ਹੀ ਕਿਸੇ ਇਲੈਕਸ਼ਨ ਆਉਂਦਾ ਦੁਬਾਰਾ ਕਿਸੇ ਹਲਕੇ 'ਚ, ਉਹ ਵੀ ਸਰਕਾਰ ਦੇ ਹੁੰਦਿਆਂ ਜਿਮਨੀ ਚੋਣ ਆਉਣੀ ਹੈ ਤੇ ਲੋਕਾਂ 'ਚ ਬੜਾ ਵੱਡਾ ਉਤਸ਼ਾਹ, ਲੋਕਾਂ ਨੇ ਬੜੀ ਵੱਡੀ ਪੱਧਰ ਤੇ ਜਿਮਨੀ ਚੋਣ ਨੂੰ ਜਿਤਾਉਣੀ ਵੀ ਹੈ। ਮੈਂ ਮਿਹਨਤ ਲਗਭਗ ਪਿਛਲੇ 3-4 ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਲਈ ਮਿਹਨਤ ਕਰਦਾ। ਮੇਰੀ ਮਿਹਨਤ ਨੂੰ ਵੇਖ ਕੇ 22 'ਚ ਵੀ ਪਾਰਟੀ ਨੇ ਮੈਨੂੰ ਟਿਕਟ ਦੇ ਦਿੱਤੀ, ਉਹਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ 31,000 ਦੇ ਲਗਭਗ ਮੈਨੂੰ ਵੋਟ ਪਈ। ਮੈਂ ਮਿਹਨਤ ਕਰਦਾ ਰਿਹਾ, ਉਹਦਾ ਨਤੀਜਾ ਜੇ ਕਿ ਮੈਂ 44,000 ਦੇ ਕਰੀਬ ਜਿਹੜੀ ਆ ਵੋਟ ਆਮ ਆਦਮੀ ਪਾਰਟੀ ਨੂੰ ਡੇਰਾ ਬਾਬਾ ਨਾਨਕ ਹਲਕੇ ਚੋਂ ਮਿਲੀ ਆ। ਮੇਰੇ ਖਿਆਲ ਮੈਂ ਜੇ ਮੈਂ ਕਹਾਂ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਤੇ ਅੰਮ੍ਰਿਤਸਰ ਸਾਰੇ ਮਾਝੇ ਤੋਂ ਸਭ ਤੋਂ ਵੱਧ ਵੋਟ ਆਮ ਆਦਮੀ ਪਾਰਟੀ ਨੂੰ 44,000 ਡੇਰਾ ਬਾਬਾ ਨਾਨਕ ਚੋਂ ਮਿਲੀ ਆ। ਇਸ ਕਰਕੇ ਜਿਨ੍ਹਾਂ ਨੇ 44,000 ਵੋਟ ਪਾਈ ਹੈ, ਜਿਮਨੀ ਚੋਣ 'ਚ ਕੋਈ ਨਵਾਂ ਹੀ ਕਰਕੇ ਵਿਚਾਰ। ਜਦੋਂ ਲੋਹੇ ਨਾਲ ਲੋਹਾ ਖਹਿੰਦਾ ਤੇ ਅੱਗ, ਜਦੋਂ ਲੋਹੇ ਨਾਲ ਲੋਹਾ ਖਹਿੰਦਾ ਅੱਗ ਨਿਕਲਦੀ ਹੈ, ਤੇ ਜਦੋਂ ਅੱਗ ਨਿਕਲਦੀ ਫਿਰ ਪਤਾ ਲੱਗਣਾ ਕੀ ਬਣਨਾ।
ਚੰਗਿਆੜੇ ਪੈਣੇ ਚੰਗਿਆੜੇ।